ਸ਼ਾਨੇ ਪੰਜਾਬ ਗਰੁੱਪ ਦੇ ਵੱਲੋਂ ਅੱਜ ਤੀਜਾਂ ਦਾ ਤਿਉਹਾਰ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਡੀਡੀਪੀਓ ਪਰਮਵੀਰ ਕੌਰ ਅੱਜ ਮੁੱਖ ਮਹਿਮਾਨ ਤੌਰ ਤੇ ਉਰੇ ਪੁੱਜੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਖਰੜ ਦੇ ਇੱਕ ਨਿੱਜੀ ਹੋਟਲ ਦੇ ਵਿੱਚ, ਜਿੱਥੇ ਤੀਆਂ ਦਾ ਤਿਉਹਾਰ ਸ਼ਾਨੇ ਪੰਜਾਬ ਗਰੁੱਪ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਡੀਡੀਪੀਓ ਕੀ ਕਹਿੰਦੇ ਨੇ ਮੈਡਮ ਪਰਮਵੀਰ ਕੌਰ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਤੀਆਂ ਦੇ ਤਿਉਹਾਰ ਦੀਆਂ ਗਿੱਧੇ ਦੀਆਂ ਇਹ ਤਸਵੀਰਾਂ।
ਸਮਾਏ ਤੁਸੀਂ ਘਰ ਸਾਡੇ ਆਏ, ਅਸੀਂ ਭੁੱਲੇ ਨਾ ਸਮਾਏ। ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਹਾਂਜੀ, ਬੈਠੋ ਜੀ ਸਾਰੇ। ਹਾਂਜੀ, ਸਾਡੇ DDPO ma'am, District Development Panchayat Officer ma'am।
ਜੀ, ਇੱਕ ਬਹੁਤ ਖੁਸ਼ੀਆਂ ਭਰਿਆ ਮੌਕਾ ਹੈ। ਇੱਥੇ ਸਾਰੀਆਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਤੇ ਸਾਰੇ ਇੱਥੇ ਦੁੱਖ ਭੁੱਲ ਕੇ, ਆਪਦੇ ਕੰਮ ਧੰਦਿਆਂ ਤੋਂ ਵਿਹਲੇ ਹੋ ਕੇ, ਲਾਂਭੇ ਹੋ ਕੇ ਇੱਥੇ ਆਪਦੇ ਦਿਲ ਦੀਆਂ ਖੁਸ਼ੀਆਂ ਸਾਂਝੇ ਕਰਨ ਵਾਸਤੇ ਪਹੁੰਚੇ ਆ। ਮੈਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ ਕਿ ਅਜਿਹੇ ਤਿਉਹਾਰ ਅਸੀਂ ਮਨਾਉਂਦੇ ਰਹੀਏ, ਅਸੀਂ ਆਪਣੇ ਸੱਭਿਆਚਾਰ ਨੂੰ ਜਿਉਂਦੇ ਰੱਖੀਏ। ਅਲੋਪ ਤਾਂ ਜੀ ਹੋ ਰਿਹਾ ਸੀ, ਸ਼ਾਇਦ 5-7 ਸਾਲ ਪਹਿਲਾਂ ਜ਼ਿਆਦਾ ਅਲੋਪ ਹੋ ਰਿਹਾ ਸੀ, ਪਰ ਫਿਰ ਅਸੀਂ ਸਾਰਿਆਂ ਨੇ ਇੱਕ ਹੰਭਲਾ ਮਾਰਿਆ ਤੇ ਇਹਨੂੰ ਇੱਕ ਨਵੇਂ ਸਿਰੇ ਤੋਂ ਇੱਕ ਮਾਡਰਨਾਈਜ਼ ਤਰੀਕੇ ਦੇ ਨਾਲ ਦੁਬਾਰਾ ਸ਼ੁਰੂ ਕੀਤਾ ਹੈ। ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਤੇ ਬੱਚਿਆਂ ਨੂੰ ਜੋੜਨ ਦੇ ਲਈ, ਆਪਣੇ ਵਿਰਸੇ ਦੇ ਨਾਲ ਜੋੜਨ ਲਈ ਕੀ ਉਪਰਾਲੇ ਕਰ ਰਹੇ ਹੋ ਜੀ?
ਜੋੜਨ ਲਈ ਜੀ ਅਸੀਂ ਇਹ ਕਹਿ ਸਕਦੇ, ਅਸੀਂ ਬੱਚਿਆਂ ਨੂੰ ਇਸ ਪ੍ਰੋਗਰਾਮਾਂ ਦਾ ਹਿੱਸਾ ਬਣਾਈਏ, ਅਸੀਂ ਉਹਨਾਂ ਨੂੰ ਪਿੰਡਾਂ ਦੇ ਬਾਰੇ ਦੱਸੀਏ, ਪਿੰਡਾਂ ਦੇ ਵਿੱਚ ਲੈ ਕੇ ਜਾਈਏ, ਨਾਨਕਿਆਂ ਦਾਦਕਿਆਂ ਦੇ ਨਾਲ ਮਿਲਾਈਏ, ਜਿਹੜੇ ਸਾਡੇ ਪੁਰਾਣੇ ਸੱਭਿਆਚਾਰਕ ਬਣੇ ਹੋਏ ਆ, ਅਜਾਇਬ ਘਰ ਬਣੇ ਹੋਏ ਆ, ਅਸੀਂ ਉੱਥੇ ਉਹਨਾਂ ਨੂੰ ਲੈ ਕੇ ਜਾਈਏ। ਜਿਹੜੀਆਂ ਚੀਜ਼ਾਂ ਅਸੀਂ ਆਪਦੇ ਅੱਖੀਂ ਦੇਖੀਆਂ, ਅਸੀਂ ਉਹਨਾਂ ਨੂੰ ਦਿਖਾ ਕੇ ਉਹਦੇ ਨਾਲ ਜੋੜ ਸਕਦੇ।
ਤੇ ਲਾਸਟ ਦੇ ਵਿੱਚ ਬੱਚਿਆਂ ਨੂੰ ਕੀ ਅਪੀਲ ਕਰੋਗੇ?
ਜੀ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਅੱਜ ਦੇ ਇਸ ਮਾਡਰਨਾਈਜ਼ ਯੁੱਗ ਦੇ ਵਿੱਚ ਬੱਚੇ ਆਪਣੇ ਮਾਪਿਆਂ ਦੀ ਇੱਜ਼ਤ ਕਰਨ, ਆਪਣੀ ਜਿਹੜੀ ਪੜ੍ਹਾਈ ਧਿਆਨ ਨਾਲ ਕਰਨ, ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹਿਣ।
ਮੈਂ ਇਹ ਕਹਿਣਾ ਚਾਹੁੰਦੀ, ਪਹਿਲਾਂ ਤਾਂ ਮੈਂ ਮੈਡਮ ਪਰਮਵੀਰ ਕੌਰ ਬਰਾੜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੇ ਮੈਮ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ, ਔਰ ਇਹਨਾਂ ਨੂੰ ਕੱਲ ਹੀ ਫੋਨ ਕੀਤਾ ਸੀ, ਔਰ ਮੈਮ ਮੈਂ ਤੁਹਾਡਾ thank you ਕਰਦੀ ਹਾਂ। ਹੁਣ ਵੀ ਇਹ ਪਟਿਆਲੇ ਤੋਂ ਹੀ ਆ ਰਹੇ ਹੈ। ਅੱਜ ਇਹਨਾਂ ਦਾ ਬਹੁਤ ਬਿਜ਼ੀ ਸ਼ਡਿਊਲ ਸੀ ਤੇ ਮੈਮ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਪਣੇ ਸ਼ਾਨੇ ਪੰਜਾਬ ਗਰੁੱਪ ਵੱਲੋਂ ਵੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਤੀਜ ਦਾ ਤਿਉਹਾਰ ਮਨਾਉਂਦੇ ਨੂੰ?
8-9 ਸਾਲ ਹੋ ਗਏ ਆ ਜੀ। ਅਸੀਂ ਲਗਾਤਾਰ ਇਹ ਤਿਉਹਾਰ ਮਨਾਉਂਦੇ ਹਾਂ, ਸਾਰੀਆਂ ਭੈਣਾਂ ਦੇ ਸਹਿਯੋਗ ਨਾਲ ਮਨਾਉਂਦੇ ਹਾਂ।
ਤੇ ਕੀ ਕੀ ਪ੍ਰੋਗਰਾਮ ਕੀਤੇ ਗਏ ਨੇ ਅੱਜ ਉਰੇ?
ਤੇ ਗਿੱਧਾ, ਭੰਗੜਾ, ਬੋਲੀਆਂ, ਬੱਚਿਆਂ ਦੀ ਪਰਫਾਰਮੈਂਸ, ਗੇਮਸ ਵਗੈਰਾ ਤੇ ਬੋਲੀਆਂ ਪਾਈਆਂ, ਢੋਲ ਦੀ ਥਾਪ ਤੇ ਨੱਚੇ ਆ ਤੇ ਡੀਜੇ ਨਾਲ ਤਾਂ ਨੱਚਦੇ ਹੀ ਨੱਚਦੇ ਆ। ਔਰ ਆਪਣੇ ਅਸੀਂ ਪੰਜਾਬੀ ਸੱਭਿਆਚਾਰ ਨੂੰ ਇੱਥੇ ਦਿਖਾਇਆ ਗਿਆ, ਜਿਵੇਂ ਕਿ ਅੱਜ ਕੱਲ੍ਹ ਦੀ ਜੋ ਨਵੀਂ ਪੀੜ੍ਹੀ ਹੈ, ਪੁਰਾਣੀਆਂ ਚੀਜ਼ਾਂ ਨੂੰ ਭੁੱਲਦੀ ਜਾ ਰਹੀ ਹੈ। ਨਾ ਨਵੀਂ ਪੀੜ੍ਹੀ ਨੂੰ ਇਹ ਪਤਾ ਕਿ ਚਰਖਾ ਕੀ ਹੈ, ਜਾਗੋ ਕੀ ਹੁੰਦੀ ਹੈ, ਤੇ ਇਹ ਚੀਜ਼ਾਂ ਅਸੀਂ ਇੱਥੇ ਰੱਖੀਆਂ ਤੇ ਤਾਂ ਕਿ ਆਪਣੇ ਸੱਭਿਆਚਾਰ ਨਾਲ ਜਾਣੂ ਕਰਵਾਇਆ ਜਾ ਸਕੇ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬੱਚਿਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਵਿਰਸੇ ਨੂੰ ਸਾਂਭ ਕੇ ਰੱਖੋ। ਕਿਤੇ ਨਾ ਕਿਤੇ ਪੇਰੈਂਟਸ ਦਾ ਵੀ ਮਤਲਬ ਕਿ ਹੱਥ ਹੈ ਬੱਚਿਆਂ ਨੂੰ ਮਤਲਬ ਕਿ ਵਿਰਸਾ ਭੁਲਾਉਣ ਲਈ। ਅਸੀਂ ਪੇਰੈਂਟਸ ਨੂੰ ਵੀ ਰਿਕੁਐਸਟ ਕਰਦੇ ਹਾਂ ਤੇ ਬੱਚਿਆਂ ਨੂੰ ਵੀ ਕਹਿੰਦੇ ਕਿ ਆਪਣੇ ਵਿਰਸੇ ਨੂੰ ਸਾਂਭ ਕੇ ਰੱਖੋ ਜੀ।
ਜਦੋਂ ਤੁਸੀਂ ਇਹ ਸਮਾਨ ਇਕੱਠਾ ਕਰਦੇ ਹੋ, ਤੁਹਾਨੂੰ ਮਿਲ ਜਾਂਦਾ ਈਜ਼ੀਲੀ ਵਿਰਸੇ ਵਾਲੇ?
ਬਹੁਤ ਔਖਾ ਮਿਲਦਾ ਹੈ ਜੀ, ਸਾਨੂੰ ਪਤਾ ਜੀ, ਸਾਨੂੰ 2 ਮਹੀਨੇ ਹੋ ਗਏ ਜੀ ਇੱਥੇ ਤਿਆਰੀ ਕਰਦਿਆਂ ਨੂੰ, ਕਿਤੇ ਤੋਂ ਕਦੀ ਚੀਜ਼, ਕਿਤੇ ਕਿਤੇ।
ਪਰ ਇਹ ਵੀ ਹੈਗਾ ਘਰਾਂ 'ਚ ਸਾਡੇ ਬਜ਼ੁਰਗਾਂ ਦਾ ਸਾਂਭਿਆ ਹੋਇਆ ਹੈ, ਐਨੀ ਕੋਈ ਉਹ ਨਹੀਂ, ਪਰ ਇਸ ਤਰ੍ਹਾਂ ਹੈ ਵੀ ਆਉਣ ਵਾਲੀ ਪੀੜ੍ਹੀ ਲਈ ਸੰਭਾਲ ਕੇ ਰੱਖੀਏ ਤਾਂ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਸਕੇ, ਇਹਨਾਂ ਚੀਜ਼ਾਂ ਸਾਂਭ ਸੰਭਾਲ ਕੀਤੀ ਜਾਵੇ।
ਮੈਡਮ, ਮੈਡਮ, ਲੱਗੋ।
ਚਲੋ ਜੀ, ਚਲੋ ਕੁੜੀਓ, ਗਿੱਧਾ ਪਾਓ, ਬੋਲੀਆਂ ਪਾਓ।
ਕੌਰ ਦੇ ਵੱਲੋਂ ਜਦੋਂ ਉਰੇ ਪਹੁੰਚੇ ਤਾਂ ਉਹਨਾਂ ਦਾ ਸ਼ਾਨੇ ਪੰਜਾਬ ਗਰੁੱਪ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਨੇ ਵੀ ਕਿਹਾ ਕਿ ਆਪਣੇ ਬੱਚਿਆਂ ਨੂੰ ਪੁਰਾਣੇ ਵਿਰਸੇ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ। ਬਹੁਤ ਵਧੀਆ ਮਾਹੌਲ ਜਿਹੜਾ ਉਹਨਾਂ ਨੂੰ ਇਹ ਲੱਗਿਆ ਤੇ ਉਹਨਾਂ ਨੇ ਕਿਹਾ ਇਹੋ ਜਿਹੇ ਤਿਉਹਾਰ ਜਿਹੜੇ ਹੋਣੇ ਚਾਹੀਦੇ ਨੇ ਜੋ ਸਾਡੇ ਬੱਚਿਆਂ ਨੂੰ ਪੁਰਾਣੇ ਵਿਰਸੇ ਦੇ ਨਾਲ ਜੋੜਦੇ ਨੇ। ਤੇ ਸਾਡੇ ਵੱਲੋਂ ਵੀ, ਸਾਰਿਆਂ ਵੱਲੋਂ ਵੀ, ਸਾਡੇ ਚੈਨਲ ਵੱਲੋਂ ਵੀ ਸ਼ਾਨੇ ਪੰਜਾਬ ਗਰੁੱਪ ਨੂੰ ਜੋ ਇਹ ਪ੍ਰੋਗਰਾਮ ਕਰਵਾਇਆ, ਉਸ ਦੀਆਂ ਲੱਖ ਲੱਖ ਮੁਬਾਰਕਾਂ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।